ਜੀ, ਚਾਰ ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬੈਂਕ ਆਫ ਬੜੌਦਾ ਦੇ ਕੁਝ ਮੁਲਾਜ਼ਮ ਜਿਹੜੇ ਆ ਉਹ ਧੀਰਾ ਪਿੰਡ 'ਚ ਰਿਕਵਰੀ ਦੇ ਸਿਲਸਿਲੇ 'ਚ ਹਰਵਿੰਦਰ ਸਿੰਘ ਉਰਫ ਮੰਨਾ ਦੇ ਘਰ ਗਏ ਸੀ, ਜਿੱਥੇ ਕਿ ਜਾਣ ਤੋਂ ਬਾਅਦ ਉੱਥੇ ਉਹਨਾਂ ਦਾ ਜਿਹੜਾ ਫਾਦਰ ਹੈ ਧੀਰ ਸਿੰਘ, ਉਹਦੇ ਨਾਲ ਉਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ। ਉਹਦੇ ਬਾਅਦ ਰਾਹ 'ਚ ਕੁਝ ਅਣਪਛਾਤੇ ਬੰਦਿਆਂ ਨੇ ਬੈਂਕ ਆਫ ਬੜੌਦਾ ਦੇ ਇਹਨਾਂ ਮੁਲਾਜ਼ਮਾਂ ਨੂੰ ਕੁੱਟਿਆ ਤੇ ਉਹਦੇ ਬਾਅਦ ਜਿਹੜੀ ਸਾਨੂੰ ਇਨਫੋਰਮੇਸ਼ਨ ਮੌਸੂਲ ਹੋਈ ਸੀ, ਉਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹਦੇ ਵਿੱਚ F I R number ਤੇਰਾਂ police station division number ਇੱਕ ਸਿਟੀ ਪਠਾਨਕੋਟ 'ਚ ਦਰਜ ਕੀਤੀ ਹੈ ਅੰਡਰ ਸੈਕਸ਼ਨ ਤਿੰਨ ਸਬ ਸੈਕਸ਼ਨ ਪੰਜ B N S, ਇੱਕ ਸੌ ਇੱਕੀ, ਇੱਕ ਸੌ ਛੱਬੀ ਸਬ ਸੈਕਸ਼ਨ ਦੋ B N S, ਇੱਕ ਸੌ ਬੱਤੀ ਐਂਡ ਦੋ ਸੌ ਇੱਕੀ B N S ਦੇ ਸੈਕਸ਼ਨਾਂ ਦੇ ਅਧੀਨ ਆਪਾਂ ਇਹ ਐਫ ਆਈ ਆਰ ਜਿਹੜੀ ਦਰਜ ਕੀਤੀ ਹੈ। ਇਹਦੇ ਵਿੱਚ ਧੀਰ ਸਿੰਘ ਨੂੰ ਆਪਾਂ ਬਾਈ ਨੇਮ ਜਿਹੜਾ ਉਹ ਅਕਿਊਜ਼ ਬਣਾਇਆ, ਬਾਕੀ ਤਿੰਨ ਅਣਪਛਾਤੇ ਅਕਿਊਜ਼ ਆ ਤੇ ਪੁਲਿਸ ਹੁਣ ਇਹਨਾਂ ਉੱਪਰ ਦਬਿਸ਼ ਦੇ ਰਹੀ ਹੈ ਤੇ ਇਹਨਾਂ ਨੂੰ ਜਲਦੀ ਹੀ ਅਰੈਸਟ ਕਰ ਲੂਗੀ ਤੇ ਇਹਦੇ ਉੱਪਰ ਜਿਹੜੀ ਅਗਲੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ। ਜੀ, ਚਾਰ ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬੈਂਕ ਆਫ ਬੜੌਦਾ ਦੇ ਕੁਝ ਮੁਲਾਜ਼ਮ ਜਿਹੜੇ ਆ ਉਹ ਧੀਰਾ ਪਿੰਡ 'ਚ ਰਿਕਵਰੀ ਦੇ ਸਿਲਸਿਲੇ 'ਚ ਹਰਵਿੰਦਰ ਸਿੰਘ ਉਰਫ ਮੰਨਾ ਦੇ ਘਰ ਗਏ ਸੀ, ਜਿੱਥੇ ਕਿ ਜਾਣ ਤੋਂ ਬਾਅਦ ਉੱਥੇ ਉਹਨਾਂ ਦਾ ਜਿਹੜਾ ਫਾਦਰ ਹੈ ਧੀਰ ਸਿੰਘ, ਉਹਦੇ ਨਾਲ ਉਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ। ਉਹਦੇ ਬਾਅਦ ਰਾਹ 'ਚ ਕੁਝ ਅਣਪਛਾਤੇ ਬੰਦਿਆਂ ਨੇ ਬੈਂਕ ਆਫ ਬੜੌਦਾ ਦੇ ਇਹਨਾਂ ਮੁਲਾਜ਼ਮਾਂ ਨੂੰ ਕੁੱਟਿਆ ਤੇ ਉਹਦੇ ਬਾਅਦ ਜਿਹੜੀ ਸਾਨੂੰ ਇਨਫੋਰਮੇਸ਼ਨ ਮੌਸੂਲ ਹੋਈ ਸੀ, ਉਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹਦੇ ਵਿੱਚ F I R number ਤੇਰਾਂ police station division number ਇੱਕ ਸਿਟੀ ਪਠਾਨਕੋਟ 'ਚ ਦਰਜ ਕੀਤੀ ਹੈ ਅੰਡਰ ਸੈਕਸ਼ਨ ਤਿੰਨ ਸਬ ਸੈਕਸ਼ਨ ਪੰਜ B N S, ਇੱਕ ਸੌ ਇੱਕੀ, ਇੱਕ ਸੌ ਛੱਬੀ ਸਬ ਸੈਕਸ਼ਨ ਦੋ B N S, ਇੱਕ ਸੌ ਬੱਤੀ ਐਂਡ ਦੋ ਸੌ ਇੱਕੀ B N S ਦੇ ਸੈਕਸ਼ਨਾਂ ਦੇ ਅਧੀਨ ਆਪਾਂ ਇਹ ਐਫ ਆਈ ਆਰ ਜਿਹੜੀ ਦਰਜ ਕੀਤੀ ਹੈ। ਇਹਦੇ ਵਿੱਚ ਧੀਰ ਸਿੰਘ ਨੂੰ ਆਪਾਂ ਬਾਈ ਨੇਮ ਜਿਹੜਾ ਉਹ ਅਕਿਊਜ਼ ਬਣਾਇਆ, ਬਾਕੀ ਤਿੰਨ ਅਣਪਛਾਤੇ ਅਕਿਊਜ਼ ਆ ਤੇ ਪੁਲਿਸ ਹੁਣ ਇਹਨਾਂ ਉੱਪਰ ਦਬਿਸ਼ ਦੇ ਰਹੀ ਹੈ ਤੇ ਇਹਨਾਂ ਨੂੰ ਜਲਦੀ ਹੀ ਅਰੈਸਟ ਕਰ ਲੂਗੀ ਤੇ ਇਹਦੇ ਉੱਪਰ ਜਿਹੜੀ ਅਗਲੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ। ਜੀ, ਚਾਰ ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬੈਂਕ ਆਫ ਬੜੌਦਾ ਦੇ ਕੁਝ ਮੁਲਾਜ਼ਮ ਜਿਹੜੇ ਆ ਉਹ ਧੀਰਾ ਪਿੰਡ 'ਚ ਰਿਕਵਰੀ ਦੇ ਸਿਲਸਿਲੇ 'ਚ ਹਰਵਿੰਦਰ ਸਿੰਘ ਉਰਫ ਮੰਨਾ ਦੇ ਘਰ ਗਏ ਸੀ, ਜਿੱਥੇ ਕਿ ਜਾਣ ਤੋਂ ਬਾਅਦ ਉੱਥੇ ਉਹਨਾਂ ਦਾ ਜਿਹੜਾ ਫਾਦਰ ਹੈ ਧੀਰ ਸਿੰਘ, ਉਹਦੇ ਨਾਲ ਉਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ। ਉਹਦੇ ਬਾਅਦ ਰਾਹ 'ਚ ਕੁਝ ਅਣਪਛਾਤੇ ਬੰਦਿਆਂ ਨੇ ਬੈਂਕ ਆਫ ਬੜੌਦਾ ਦੇ ਇਹਨਾਂ ਮੁਲਾਜ਼ਮਾਂ ਨੂੰ ਕੁੱਟਿਆ ਤੇ ਉਹਦੇ ਬਾਅਦ ਜਿਹੜੀ ਸਾਨੂੰ ਇਨਫੋਰਮੇਸ਼ਨ ਮੌਸੂਲ ਹੋਈ ਸੀ, ਉਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹਦੇ ਵਿੱਚ F I R number ਤੇਰਾਂ police station division number ਇੱਕ ਸਿਟੀ ਪਠਾਨਕੋਟ 'ਚ ਦਰਜ ਕੀਤੀ ਹੈ ਅੰਡਰ ਸੈਕਸ਼ਨ ਤਿੰਨ ਸਬ ਸੈਕਸ਼ਨ ਪੰਜ B N S, ਇੱਕ ਸੌ ਇੱਕੀ, ਇੱਕ ਸੌ ਛੱਬੀ ਸਬ ਸੈਕਸ਼ਨ ਦੋ B N S, ਇੱਕ ਸੌ ਬੱਤੀ ਐਂਡ ਦੋ ਸੌ ਇੱਕੀ B N S ਦੇ ਸੈਕਸ਼ਨਾਂ ਦੇ ਅਧੀਨ ਆਪਾਂ ਇਹ ਐਫ ਆਈ ਆਰ ਜਿਹੜੀ ਦਰਜ ਕੀਤੀ ਹੈ। ਇਹਦੇ ਵਿੱਚ ਧੀਰ ਸਿੰਘ ਨੂੰ ਆਪਾਂ ਬਾਈ ਨੇਮ ਜਿਹੜਾ ਉਹ ਅਕਿਊਜ਼ ਬਣਾਇਆ, ਬਾਕੀ ਤਿੰਨ ਅਣਪਛਾਤੇ ਅਕਿਊਜ਼ ਆ ਤੇ ਪੁਲਿਸ ਹੁਣ ਇਹਨਾਂ ਉੱਪਰ ਦਬਿਸ਼ ਦੇ ਰਹੀ ਹੈ ਤੇ ਇਹਨਾਂ ਨੂੰ ਜਲਦੀ ਹੀ ਅਰੈਸਟ ਕਰ ਲੂਗੀ ਤੇ ਇਹਦੇ ਉੱਪਰ ਜਿਹੜੀ ਅਗਲੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ।